ਮੈਂ ਨੇਤਾਵਾਂ ਦਾ ਟੇਸਟ ਜਾਣਦੀ ਹਾਂ, ਉਹ ਗਲੈਮਰ ਵਾਲੀਆਂ ਲੜਕੀਆਂ ਨੂੰ ਪਸੰਦ ਕਰਦੇ ਨੇ, ਕਈ ਵਾਰ ਸਿੰਗਲ ਤਾਂ ਕਈ ਵਾਰ ਡਬਲ, ਕਈ ਵਾਰ ਤਾਂ ਇੱਕ ਇੱਕ ਲੜਕੀ ਨਾਲ ਦੋ ਦੋ ਨੇਤਾ ਵੀ ਲੱਗ ਜਾਂਦੇ ਨੇ ਤੇ ਕਈ ਵਾਰ ਕਈ ਨੇਤਾ ਪੈਸੇ ਦੇ ਕੇ ਵੀ ਲੜਕੀਆਂ ਦੇ ਕੋਲ ਨਹੀਂ ਜਾਂਦੇ। ਇਸੇ ਵਜ੍ਹਾ ਦੇ ਕਾਰਨ ਅਸੀਂ ਟੇਸਟ ਦਾ ਖਿਆਲ ਰੱਖਦੇ ਹਾਂ ਤੇ ਉਸੇ ਟੇਸਟ ਦੇ ਹਿਸਾਬ ਦੇ ਨਾਲ ਲੜਕੀਆਂ ਭੇਜੀਆਂ ਜਾਂਦੀਆਂ ਨੇ। ਇਹ ਬਿਆਨ ਹੈ ਇੱਕ ਬੀਜੇਪੀ ਦੀ ਨੇਤਾ ਫੂਲ ਜੋਸ਼ੀ ਦਾ, ਜਿਸ ਨੂੰ ਕਿ ਹੁਣ ਪੁਲਿਸ ਦੇ ਦੁਆਰਾ ਅਰੈਸਟ ਕਰ ਲਿਆ ਗਿਆ। ਇਹ ਪੂਰਾ ਇੱਕ ਰੈਕਟ ਨਿਕਲ ਕੇ ਸਾਹਮਣੇ ਆਇਆ, ਜੋ ਕਿ ਪਟਨਾ ਦੇ ਹੋਸਟਲਸ ਦੇ ਵਿੱਚੋਂ ਨਿਕਲਦਾ ਸੀ ਤੇ ਨੇਤਾਵਾਂ ਦੇ ਘਰਾਂ ਤੱਕ ਜਾ ਪਹੁੰਚਦਾ ਸੀ। ਤੇ ਇਸੇ ਦੇ ਵਿਚਕਾਰ ਇੱਕ ਖੌਫਨਾਕ ਘਟਨਾ ਵਾਪਰਦੀ ਹੈ। ਦਰਅਸਲ ਪਟਨਾ ਦੇ ਨਜ਼ਦੀਕ ਮੌਜੂਦ ਜਹਾਨਾਬਾਦ ਦਾ ਇਲਾਕਾ, ਇੱਥੇ ਹੀ ਮੌਜੂਦ ਇੱਕ 15-16 ਸਾਲ ਦੀ ਲੜਕੀ, ਜੋ ਕਿ ਖੁਦ ਡਾਕਟਰ ਬਣਨਾ ਚਾਹੁੰਦੀ ਸੀ ਤੇ ਇਸੇ ਕਰਕੇ ਉਹ NEET ਦੀ ਕੋਚਿੰਗ ਦੇ ਲਈ ਇੱਕ ਸੈਂਟਰ ਜੁਆਇਨ ਕਰਦੀ ਆ ਪਟਨਾ ਦੇ ਵਿੱਚ ਆ ਕੇ, ਤੇ ਇੱਥੇ ਹੀ ਸ਼ੰਭੂ ਗਰਲਸ ਹੋਸਟਲ ਦੇ ਵਿੱਚ ਇੱਕ ਕਮਰਾ ਵੀ ਕਿਰਾਏ ਦੇ ਉੱਤੇ ਲੈ ਲੈਂਦੀ ਆ। ਤੇ 20-25 ਦਸੰਬਰ 2025 ਦੀ ਸ਼ਾਮ ਨੂੰ ਉਹ ਆਪਦੇ ਵਾਪਸ ਘਰ ਦੇ ਵਿੱਚ ਆਉਂਦੀ ਹੈ। ਉਸ ਤੋਂ ਬਾਅਦ 5 ਜਨਵਰੀ ਨੂੰ ਵਾਪਸ ਹੋਸਟਲ ਦੇ ਵਿੱਚ ਜਾਂਦੀ ਹੈ ਤੇ ਜਦੋਂ 6 ਜਨਵਰੀ ਆਉਂਦੀ ਹੈ ਤਾਂ ਉਹ ਆਪਦੇ ਹੋਸਟਲ ਦੇ ਕਮਰੇ ਦੇ ਵਿੱਚੋਂ ਬਾਹਰ ਹੀ ਨਹੀਂ ਨਿਕਲੀ। ਤਾਂ ਸਟਾਫ ਨੂੰ ਕੁਝ ਚਿੰਤਾ ਹੁੰਦੀ ਆ, ਤਾਂ ਸਟਾਫ ਦੇ ਦੁਆਰਾ ਉਸ ਦੇ ਕਮਰੇ ਦੇ ਵਿੱਚ ਜਾਇਆ ਜਾਂਦਾ, ਪਰ ਕਮਰੇ ਦਾ ਦਰਵਾਜ਼ਾ ਅੰਦਰੋਂ ਬੰਦ ਸੀ। ਤਾਂ ਉਹਨਾਂ ਦੇ ਦੁਆਰਾ ਦਰਵਾਜ਼ੇ ਦੇ ਉੱਪਰ ਖੜ ਕੇ ਬਾਜਾਂ ਮਾਰੀਆਂ ਜਾਂਦੀਆਂ ਨੇ, ਪਰ ਅੰਦਰੋਂ ਕੋਈ ਆਵਾਜ਼ ਨਹੀਂ ਆਉਂਦੀ। ਤਾਂ ਸਟਾਫ ਦੇ ਦੁਆਰਾ ਦਰਵਾਜ਼ਾ ਤੋੜ ਕੇ ਅੰਦਰ ਜਾਇਆ ਜਾਂਦਾ ਤਾਂ ਇਹ ਲੜਕੀ ਅੰਦਰ ਬੇਹੋਸ਼ ਹਾਲਤ ਦੇ ਵਿੱਚ ਪਈ ਹੋਈ ਸੀ ਤੇ ਉਸ ਨੂੰ ਉੱਥੋਂ ਚੱਕ ਕੇ ਤੁਰੰਤ ਹੀ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ, ਜਿੱਥੇ ਹਸਪੀਟਲ ਦੇ ਦੁਆਰਾ ਕਿਹਾ ਜਾਂਦਾ ਕਿ ਇਸ ਦੀ ਕੰਡੀਸ਼ਨ ਕਾਫੀ ਜ਼ਿਆਦਾ ਖਰਾਬ ਆ ਤੇ ਉਸ ਤੋਂ ਬਾਅਦ ਉਸ ਨੂੰ ਤੁਰੰਤ ਹੀ ਇੱਕ ਹੋਰ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ। ਡਾਕਟਰਸ ਨੂੰ ਲੜਕੀ ਦੇ ਨਾਲ ਕੁਝ ਗਲਤ ਹੋਣ ਦਾ ਅਹਿਸਾਸ ਹੁੰਦਾ ਤਾਂ ਉਹਨਾਂ ਵੱਲੋਂ ਪੁਲਿਸ ਨੂੰ ਵੀ ਕਾਲ ਕਰ ਦਿੱਤੀ ਜਾਂਦੀ ਆ, ਪਰ ਪੁਲਿਸ ਪਤਾ ਨਹੀਂ ਕਿੱਥੇ ਬਿਜੀ ਸੀ। 3 ਦਿਨ ਤੱਕ ਪੁਲਿਸ ਉਸ ਹਸਪੀਟਲ ਦੇ ਵਿੱਚ ਪਹੁੰਚਦੀ ਹੋਈ ਨਹੀਂ। ਦੂਸਰੇ ਪਾਸੇ ਲੜਕੀ ਦੀ ਤਬੀਅਤ ਹੈ ਜਿਹੜੀ ਵਿਗੜਦੀ ਜਾ ਰਹੀ ਸੀ ਤੇ ਲੜਕੀ ਦੇ ਪਰਿਵਾਰ ਵੱਲੋਂ ਪੁਲਿਸ ਦੇ ਕੋਲ FIR ਦਰਜ ਵੀ ਕਰਵਾ ਦਿੱਤੀ ਜਾਂਦੀ ਹੈ ਕਿ ਸਾਡੀ ਬੱਚੀ ਦੇ ਨਾਲ ਕੁਝ ਗਲਤ ਹੋਇਆ ਹੈ। FIR ਤੋਂ ਬਾਅਦ ਵੀ ਪੁਲਿਸ ਦੇ ਦੁਆਰਾ ਕੋਈ ਜ਼ਹਿਮਤ ਨਹੀਂ ਚੱਕੀ ਜਾਂਦੀ। ਇੱਥੋਂ ਤੱਕ ਕਿ SHO madam ਦੇ ਵੱਲੋਂ ਆਪਦੇ ਪ੍ਰਾਈਵੇਟ ਡਰਾਈਵਰ ਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਮੈਨੂੰ ਤਾਂ ਪਤਾ ਨਹੀਂ ਕਿ ਉਹ ਹੋਸਟਲ ਹੈ ਕਿੱਥੇ, ਤੂੰ ਜਾ ਕੇ ਉੱਥੇ ਚੈੱਕ ਕਰਕੇ ਆ। ਪ੍ਰਾਈਵੇਟ ਡਰਾਈਵਰ ਹੋਸਟਲ ਦੇ ਵਿੱਚ ਜਾਂਦਾ ਤੇ ਉੱਥੋਂ ਦੀਆਂ CCTV video ਚੱਕ ਕੇ ਵਾਪਸ ਪੁਲਿਸ ਸਟੇਸ਼ਨ ਦੇ ਵਿੱਚ ਲੈ ਆਉਂਦਾ। ਦੂਸਰੇ ਪਾਸੇ 11 ਜਨਵਰੀ 2026 ਦੀ ਸ਼ਾਮ ਦੇ ਵੇਲੇ ਲੜਕੀ ਦੇ ਵੱਲੋਂ ਵੇਦਾਂਤਾ ਹਸਪੀਟਲ ਦੇ ਵਿੱਚ ਆਪਦਾ ਦਮ ਤੋੜ ਦਿੱਤਾ ਜਾਂਦਾ। ਲੜਕੀ ਦੇ ਮਾਪੇ ਹਾਲੇ ਵੀ ਪੁਲਿਸ ਦੇ ਅੱਗੇ ਗਿੜਗੜਾ ਰਹੇ ਸੀ ਕਿ ਸਾਡੀ ਬੇਟੀ ਦੇ ਨਾਲ ਜ਼ਬਰਦਸਤੀ ਕੀਤੀ ਗਈ ਹੈ, ਤੁਸੀਂ ਕੁਝ ਤਾਂ ਕਰੋ। ਇਸੇ ਤੋਂ ਬਾਅਦ ਪੁਲਿਸ ਦੇ ਦੁਆਰਾ ਕੀਤਾ ਜਾਂਦਾ ਤੇ ਕੀਤਾ ਜਾਂਦਾ ਸਿਰਫ ਇੱਕ ਪ੍ਰੈਸ ਕਾਨਫਰੰਸ, ਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਪੁਲਿਸ ਦੇ ਦੁਆਰਾ ਕਿਹਾ ਜਾਂਦਾ ਕਿ ਉਸ ਲੜਕੀ ਨਾਲ ਕਿਸੇ ਪ੍ਰਕਾਰ ਦੀ ਕੋਈ ਜ਼ਬਰਦਸਤੀ ਨਹੀਂ ਹੋਈ ਤੇ ਨਾ ਹੀ ਲੜਕੀ ਦੇ ਪ੍ਰਾਈਵੇਟ ਪਾਰਟ ਤੇ ਸਰੀਰ ਦੇ ਉੱਤੇ ਹੋਰ ਕਿਸੇ ਪ੍ਰਕਾਰ ਦਾ ਕੋਈ ਜ਼ਖਮ ਹੀ ਮੌਜੂਦ ਆ, ਤੇ ਦੂਸਰਾ ਸਾਨੂੰ ਲੜਕੀ ਦੇ ਰੂਮ ਦੇ ਵਿੱਚੋਂ ਕੁਝ ਨੀਂਦ ਦੀਆਂ ਗੋਲੀਆਂ ਮਿਲੀਆਂ ਨੇ। ਤਾਂ ਪੁਲਿਸ ਦੇ ਦੁਆਰਾ ਕਿਹਾ ਜਾਂਦਾ ਕਿ ਹੋ ਸਕਦਾ ਲੜਕੀ ਦੇ ਦੁਆਰਾ ਖੁਦ ਨੂੰ ਹੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ। ਇਹ ਪ੍ਰੈਸ ਕਾਨਫਰੰਸ ਪੁਲਿਸ ਦੇ ਅਧਿਕਾਰੀ ਏਐਸਪੀ ਵੱਲੋਂ ਕੀਤੀ ਗਈ ਸੀ। ਇਸ ਤੋਂ ਬਾਅਦ ਮੀਡੀਆ ਨੂੰ ਵੀ ਲੱਗਿਆ ਕਿ ਸ਼ਾਇਦ ਲੜਕੀ ਦੇ ਦੁਆਰਾ ਖੁਦ ਨੂੰ ਹੀ ਖਤਮ ਕੀਤਾ ਗਿਆ ਹੈ, ਐਡਾ ਵੱਡਾ ਅਧਿਕਾਰੀ ਝੂਠ ਤਾਂ ਨਹੀਂ ਬੋਲੂਗਾ। ਪਰ ਇਸੇ ਤੋਂ ਬਾਅਦ 12 ਜਨਵਰੀ ਨੂੰ ਲੜਕੀ ਦੀ ਪੋਸਟਮਾਰਟਮ ਰਿਪੋਰਟ ਆਉਂਦੀ ਆ ਤੇ ਇਸ ਪੋਸਟਮਾਰਟਮ ਰਿਪੋਰਟ ਤੋਂ ਇਹ ਗੱਲ ਕਨਫਰਮ ਹੁੰਦੀ ਆ ਕਿ ਉਸ ਲੜਕੀ ਦੇ ਨਾਲ ਜ਼ਬਰਦਸਤੀ ਕੀਤੀ ਗਈ, ਉਹਦੇ ਪ੍ਰਾਈਵੇਟ ਪਾਰਟ ਦੇ ਉੱਪਰ ਵੀ ਜ਼ਖਮ ਨੇ ਤੇ ਉਹਦੇ ਸਰੀਰ ਦੇ ਉੱਪਰ ਵੀ ਨੋਚਣ ਦੇ ਨਿਸ਼ਾਨ ਮੌਜੂਦ ਨੇ। ਹੁਣ ਇਹ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਪੁਲਿਸ ਦੇ ਹੱਥ ਪੈਰ ਫੁੱਲ ਗਏ ਤੇ ਉਹਨਾਂ ਦੇ ਦੁਆਰਾ ਸਾਰੇ ਦਾ ਸਾਰਾ ਠੀਕਰਾ ਜਿਹੜਾ ਉਹ ਡਾਕਟਰ ਦੇ ਸਿਰ ਭੰਨ ਦਿੱਤਾ ਜਾਂਦਾ ਕਿ ਸਾਨੂੰ ਤਾਂ ਡਾਕਟਰ ਨੇ ਕਿਹਾ ਸੀ ਤੇ ਇਸ ਵਜ੍ਹਾ ਦੇ ਕਾਰਨ ਅਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਸਭ ਕੁਝ ਕਹਿ ਬੈਠੇ। ਹੁਣ ਸਭ ਤੋਂ ਵੱਡਾ ਸਵਾਲ ਇਹੀ ਆ ਕਿ ਉਸ ਲੜਕੀ ਦੇ ਨਾਲ ਆਖਰਕਾਰ ਹੋਇਆ ਕੀ? ਇੱਥੇ ਦੋ ਤਿੰਨ ਚੀਜ਼ਾਂ ਵੀ ਸਾਹਮਣੇ ਆ ਰਹੀਆਂ ਨੇ। ਸਭ ਤੋਂ ਪਹਿਲੀ ਇਹ ਚੀਜ਼ ਕਿ 72 ਘੰਟੇ ਬਾਅਦ ਪੁਲਿਸ ਦੇ ਦੁਆਰਾ ਆਪਦੇ ਪ੍ਰਾਈਵੇਟ ਡਰਾਈਵਰ ਨੂੰ ਭੇਜ ਕੇ ਸੀਸੀਟੀਵੀ ਫੁਟੇਜ ਮੰਗਾਈਆਂ ਗਈਆਂ ਸੀ, ਤਾਂ ਹੋ ਸਕਦਾ ਉਹਨਾਂ ਨਾਲ ਵੀ ਕੋਈ ਛੇੜਛਾੜ ਉਸ ਤੋਂ ਪਹਿਲਾਂ ਹੀ ਕਰ ਲਈ ਗਈ ਹੋਵੇ। ਦੂਸਰਾ, ਲੜਕੀ ਦੇ ਰੂਮ ਦੇ ਵਿੱਚੋਂ ਜੋ ਨੀਂਦ ਦੀਆਂ ਗੋਲੀਆਂ ਮਿਲੀਆਂ, ਉਹਨਾਂ ਦੀ ਗਿਣਤੀ 90 ਤੋਂ ਪਲੱਸ ਸੀ, ਜਾਣੀ ਕਿ ਇੰਨੀਆਂ ਗੋਲੀਆਂ ਕੋਈ ਵੀ ਮੈਡੀਕਲ ਜਾਂ ਫਿਰ ਡਾਕਟਰ ਕਿਸੇ ਵੀ ਮਰੀਜ਼ ਦੇ ਲਈ ਪਰਚੀ ਦੇ ਉੱਪਰ ਲਿਖ ਕੇ ਨਹੀਂ ਦਿੰਦਾ, ਤਾਂ ਹੋ ਸਕਦਾ ਇਹ ਗੋਲੀਆਂ ਵੀ ਉੱਥੇ ਪਲਾਟ ਕੀਤੀਆਂ ਗਈਆਂ ਹੋਣ। ਪਰ ਉਸ ਬੱਚੀ ਦੀ ਮੌਤ ਤੇ ਉਸਦੇ ਸਰੀਰ ਦੇ ਉੱਪਰ ਮਿਲੇ ਹੋਏ ਜ਼ਖਮ ਤੇ ਉਸਦੇ ਨਾਲ ਕੀਤੀ ਹੋਈ ਜ਼ਬਰਦਸਤੀ ਇਹ ਗੱਲ ਤਾਂ ਸਾਬਤ ਕਰਦੀ ਹੈ ਕਿ ਉਸ ਬੱਚੀ ਦੇ ਨਾਲ ਬਹੁਤ ਜ਼ਿਆਦਾ ਗਲਤ ਹੋਇਆ ਸੀ। ਤੇ ਦੂਸਰੇ ਪਾਸੇ ਪੁਲਿਸ ਦੇ ਦੁਆਰਾ ਵੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ, ਤੁਰੰਤ ਹੀ ਐਕਸ਼ਨ ਲੈਤਾ ਜਾਂਦਾ ਤਾਂ ਸ਼ਾਇਦ ਕੋਈ ਸਾਹਮਣੇ ਵੀ ਆ ਜਾਂਦਾ। ਹੁਣ ਇਹ ਵੀ ਲੱਗ ਰਿਹਾ ਕਿ ਹੋ ਸਕਦਾ ਇਸੇ ਜੋ ਅਸੀਂ ਪਹਿਲਾਂ ਸ਼ੁਰੂਆਤ ਦੇ ਵਿੱਚ ਤੁਹਾਨੂੰ ਇੱਕ ਰੈਕਟ ਦੇ ਬਾਰੇ ਵਿੱਚ ਦੱਸ ਕੇ ਹਟੇ ਹਾਂ, ਇਹ ਬੱਚੀ ਵੀ ਇਸੇ ਦਾ ਹੀ ਸ਼ਿਕਾਰ ਹੋ ਗਈ ਹੋਵੇ। ਪਰ ਹੁਣ ਅਸਲ ਸੱਚ ਤਾਂ ਜਾਂਚ ਕਰਨ ਤੋਂ ਬਾਅਦ ਹੀ ਸਾਹਮਣੇ ਆਊਗਾ। ਸਾਡਾ ਇਸ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਦੇ ਵੀ ਦਿਲ ਨੂੰ ਠੇਸ ਪਹੁੰਚਾਉਣਾ ਬਿਲਕੁਲ ਨਹੀਂ ਆ, ਸਿਰਫ ਤੇ ਸਿਰਫ ਤੁਹਾਨੂੰ ਜਾਣੂ ਕਰਵਾਉਣਾ ਕਿ ਸਾਡੀ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਕਿਸ ਤਰ੍ਹਾਂ ਉਹਨਾਂ ਦੀ ਜਾਂਚ ਕੀਤੀ ਜਾਂਦੀ ਹੈ। ਹੁਣ ਤੁਹਾਡਾ ਇਸ ਦੇ ਬਾਰੇ ਵਿੱਚ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।